ਲਈ ਤਾਂ ਆਪਾਂ ਚਲੋ ਇਸ ਚੀਜ਼ ਲਈ ਤਾਂ ਆਪਣਾ ਜਿਹੜਾ ਮੁੱਖ ਕਾਰਨ ਹੈ, ਇਹੀ ਤਾਂ ਆਪਣਾ ਕਾਰਨ ਹੈ ਕਿ ਵਾਤਾਵਰਨ ਨਾ ਖਰਾਬ ਹੋਵੇ, ਹਨਾ।
ਹਾਂਜੀ ਹਾਂਜੀ।
ਸਾਡੇ ਹੁਣ ਜਿਹੜੀ ਕਿਸਾਨਾਂ ਦੀ ਸਮੱਸਿਆ ਮੇਨ ਇਹ ਹੈ ਕਿ ਹੁਣ ਹਰ ਇੱਕ ਕਿਸਾਨ ਵੱਡਾ ਟਰੈਕਟਰ ਨਹੀਂ ਖਰੀਦ ਸਕਦਾ। ਹੁਣ ਜਿਹੜਾ ਇਹ ਤੁਹਾਡੀ ਕੰਪਨੀ, ਜਿਵੇਂ ਕਿ ਸਾਡੇ ਕੋਲ ਪੁਰਾਣੇ ਟਰੈਕਟਰ ਨੇ ਸਾਰਿਆਂ ਕੋਲ ਪਿੰਡਾਂ ਦੇ ਵਿੱਚ, ਵੀ ਇਹ ਜੇ ਕਿਸਾਨ ਦਾ ਨੌਂ ਦਸ ਲੱਖ ਲਾਉਣ ਦੀ ਬਜਾਏ ਜੇ ਘੱਟ ਸਰੇ, ਇਹਦੇ ਲਈ ਤੁਸੀਂ ਕੀ ਕਰ ਸਕਦੇ ਹੋ?
ਗੱਲ ਹੈ ਜੀ, ਉਹਦੇ ਵਿੱਚ
ਜਦੋਂ ਤੇ ਚੱਕੂਗਾ ਤਾਂ ਹੀ ਚਲਾਊਗਾ ਨਾ।
ਲਿਫਟ ਦੀ ਕਪੈਸਿਟੀ ਦਾ ਫਰਕ ਪੈ ਜਾਂਦਾ ਉਹਦੇ ਵਿੱਚ, ਮੰਨਦੇ ਹਾਂ ਤੁਹਾਡੀ ਗੱਲ।
ਮੈਂ ਤੁਹਾਨੂੰ ਗੱਲ ਆ ਨਾ, ਤਕਨੀਕਾਂ ਦੇ ਵਿੱਚ ਕੀ ਫਰਕ ਹੈ ਨਾ, ਤੁਸੀਂ ਖੇਤ ਆਓਗੇ ਉਦੋਂ ਬੜਾ ਕੁਝ ਪਤਾ ਲੱਗਦਾ। ਇੱਕ ਟਿੱਬਿਆਂ ਦੇ ਉੱਪਰ ਖੇਤੀ ਕਰਨੀ ਤੇ ਪੱਧਰੀ ਜ਼ਮੀਨ ਦੇ ਵਿੱਚ ਖੇਤੀ ਕਰਨਾ ਬਹੁਤ ਫਰਕ ਹੈ।
ਬਹੁਤ ਜਿੰਨਾ ਜਿੰਨਾ ਤਜਰਬਾ ਅੱਜ ਤੁਹਾਡੇ ਕੋਲ ਹੈ, ਅਸੀਂ ਚਾਹਾਂਗੇ ਤੁਸੀਂ ਸਾਡੀ ਫੈਕਟਰੀ ਵਿਜ਼ਿਟ ਕਰੋ, ਸਾਡੀ ਵੀ ਟੈਕਨੀਕ ਦੇਖੋ ਤੇ ਤੁਹਾਡਾ ਆਪਣਾ ਤਜਰਬਾ ਵੀ ਸਾਡਾ।
ਕਿਸਾਨ ਤੋਂ ਵੱਡਾ ਇੰਜੀਨੀਅਰ ਕੋਈ ਨਹੀਂ ਹੈਗਾ।
ਦੱਸਿਆ ਐਵੇਂ ਕੰਪਨੀ ਵਾਲੇ ਕਹੀ ਜਾਣ, ਲੱਖ ਕਹਿ ਦੇਣ, ਛੋਟਾ ਟਰੈਕਟਰ ਨਹੀਂ ਖਿੱਚ ਸਕਦਾ ਇਹਨੂੰ, ਸੁਪਰ ਸੀਡਰ ਨੂੰ।
ਹਾਂ,
ਛੋਟਾ ਟਰੈਕਟਰ ਤਾਂ ਮੈਨੂੰ ਲੱਗਦਾ ਘਰੇ ਨਹੀਂ ਜਾਂਦਾ।
ਬਿਲਕੁਲ
ਮੋਡੀਫਾਈਡ ਕਰਦੇ ਆ ਲੋਕਾਂ ਨੂੰ, ਸੁਸਾਇਟੀਆਂ ਨੂੰ ਜਾ ਕੇ ਕਰੋ ਨਾ, ਸੁਸਾਇਟੀਆਂ ਦੇ ਵਿੱਚ ਦਿਓ ਤੁਸੀਂ ਸੁਸਾਇਟੀਆਂ ਨੂੰ।
ਹੂੰ
ਜ਼ਿਮੀਦਾਰ ਸੁਸਾਇਟੀ ਦੇ ਪ੍ਰਧਾਨ ਆ ਜਿਹੜੇ, ਉਹ ਜ਼ਿਮੀਦਾਰ ਨੂੰ ਸਸਤਾ ਦੇ ਸਕਦੇ ਆ ਸਰ।
ਬਿਲਕੁਲ। ਬੜੇ ਬੜੇ ਉਹ ਗੱਲ ਪੁੱਛਣੀ ਸੀ ਹੁਣ, ਜਿਵੇਂ ਘਰ ਚਾਹੀਦਾ, ਜਿਵੇਂ ਆਪਾਂ ਗੱਲ ਕਰੀਏ ਇਸ ਚੀਜ਼ ਦੀ, ਟੈਕ- ਤਕਨੀਕ ਦੀ ਗੱਲ ਕਰੀਏ।
ਜਿਵੇਂ ਹੁਣ ਆਪਾਂ ਕੱਖ ਮਲਚਰ ਕਰਦੇ ਹਾਂ ਮੰਨ ਲਓ, ਮਲਚਰ ਅੱਗ ਜਿੰਨੀ ਘੱਟ ਲੱਗੇ ਉਨੀ ਚੰਗੀ।
ਹਾਂ, ਅੱਗ ਲਈ ਤਾਂ ਆਪਾਂ ਚਲੋ ਇਸ ਚੀਜ਼ ਲਈ ਤਾਂ ਆਪਣਾ ਜਿਹੜਾ ਮੁੱਖ ਕਾਰਨ ਹੈ, ਇਹੀ ਤਾਂ ਆਪਣਾ ਕਾਰਨ ਹੈ ਕਿ ਵਾਤਾਵਰਨ ਨਾ ਖਰਾਬ ਹੋਵੇ, ਹਨਾ। ਵਾਤਾਵਰਨ ਨੂੰ ਬਚਾਉਣ ਦੇ ਮਾਰੇ ਇਹੋ ਜਿਹੀਆਂ ਚੀਜ਼ਾਂ ਨੇ, ਨਵੇਂ ਨਵੇਂ ਤਕਨੀਕਾਂ ਸਾਰੀਆਂ ਹੀ ਕੰਪਨੀਆਂ ਇਸ ਤੋਂ ਲੱਗੀਆਂ ਹੋਈਆਂ ਨੇਗੀਆਂ ਵੀ ਅੱਗ ਆਪਾਂ ਇਸ ਨੂੰ ਬਚਾਈਏ। ਪਰ ਜਿਵੇਂ ਕਿ ਹੁਣ ਇਹ ਤਕਨੀਕ ਆ, ਇਹਦੇ ਵਿੱਚ ਹੋਰ ਪਿਛਲੇ ਸਾਲ ਕੀ ਕੀ ਦਿੱਕਤਾਂ ਆਈਆਂ ਨੇ, ਜਿਵੇਂ ਕਿ ਹੋਰ ਜਿਹੜੇ ਤੁਸੀਂ ਆਪਾਂ ਹੋਰ ਕੰਪਨੀਆਂ ਦੇ ਆਪਾਂ ਸੰਦ ਜਿਹੜੇ ਵਰਤੇ ਨੇਗੇ, ਤੇ ਇਹਦੇ ਤੁਹਾਨੂੰ ਪਿਛਲੇ ਸਾਲ ਕੀ ਤੇ ਹੁਣ ਆਪਾਂ ਨੂੰ ਅੱਗੇ ਕੀ ਚਾਹੀਦਾ ਅੱਗੇ?
ਜਿਵੇਂ ਜਿਹੜਾ ਮਲਚਰ ਹੈ, ਇੱਕ ਤਾਂ ਜ਼ੋਰ ਵੱਧ ਲਾਉਂਦਾ ਆਮ ਦੂਜੇ ਟਰੈਕਟਰਾਂ ਦਾ।
ਅੱਛਾ,
ਜਿਹੜਾ ਮਲਚਰ ਹੁਣ ਅਸੀਂ ਮਾਝੀ ਉਹਦਾ ਹੈ, ਮਾੜਾ ਟਰੈਕਟਰ ਨਹੀਂ ਖਿੱਚਦਾ ਇਹ।
ਹਾਂ, ਹੂੰ
ਵੀ ਇੱਕ ਤਾਂ ਉਹ ਆਇਆ ਵੀ ਸਧਾਰਨ ਜਿਹੜਾ ਟਰੈਕਟਰ, ਛੋਟਾ ਟਰੈਕਟਰ ਖਿੱਚੇ, ਜ਼ਿਮੀਂਦਾਰ ਛੋਟੇ ਟਰੈਕਟਰ ਵਾਲਾ ਹੋਵੇ, ਉਹਦੇ ਕਰਕੇ।
ਹੂੰ ਉਹ ਬਾਈ ਜਿਹੜੀ ਉਹ ਕਿੱਥੇ ਗਿਆ ਆਪਣਾ ਉਹ ਮੁੰਡਾ ਦੂਸਰਾ ਆਪਣਾ, ਜਿਵੇਂ ਉਹ ਆਪਣਾ ਤੁਸੀਂ ਨਵੇਂ ਜਿਵੇਂ ਛੋਟੇ, ਜਿਵੇਂ ਹੁਣ ਆ ਗਿਆਨੀ ਬਾਈ ਨੇ ਗੱਲ ਦੱਸੀ ਆ ਵੀ ਜਿਵੇਂ ਹੁਣ ਟਰੈਕਟਰ ਹੈ, ਜਿਵੇਂ ਦੇਖੋ ਟਰੈਕਟਰ ਆ ਹਨਾ,
ਜਿਹੜਾ ਮਲਚ ਦਾ ਜੀ, ਮਲਚ ਦਾ ਛੋਟੇ ਟਰੈਕਟਰ ਖਿੱਚੀ
ਇੱਕ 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 ਜਿਹੜੀ ਤੁਸੀਂ ਮੈਨੂੰ ਉਦੋਂ ਗੱਲ ਦੱਸੀ ਸੀਗੀ, ਹਾਂ,
ਪਲੈਨਟਰੀ ਗੇਅਰ ਹੈ ਜੀ, ਜਿਹੜਾ ਵੀ ਆਪਣੀ ਮੰਨ ਲਓ ਅੱਠ ਫੁੱਟ ਦਾ ਰੂਟਾ ਸੁਪਰ ਸੀਡਰ ਹੈ, ਇਹਨੂੰ ਘੱਟੋ ਘੱਟ ਪਚਵੰਜਾ ਐਚ ਪੀ ਰਿਕੁਆਇਰਡ ਹੁੰਦਾ ਕਿ ਵੀ ਪਚਵੰਜਾ ਐਚ ਪੀ ਚਾਹੀਦਾ। ਜਿਹੜਾ ਆਪਾਂ ਪਲੈਨਟਰੀ ਗੇਅਰ ਲਾਉਂਦੇ ਆ, ਉਹ ਤੁਹਾਡੀ ਪੰਜ ਐਚ ਪੀ ਟਰੈਕਟਰ ਦੀ ਘਟਾ ਦਿੰਦਾ, ਕਿਉਂਕਿ ਪੀਟੀਓ ਦੇ ਚੱਕਰ ਵਧਾ ਦਿੰਦਾ, ਲੋਡ ਘੱਟ ਜਾਂਦਾ ਟਰੈਕਟਰ ਦੇ ਉੱਪਰ। ਉਹ ਪਲੈਨਟਰੀ ਗੇਅਰ ਬਾਰੇ ਤੁਹਾਨੂੰ ਸਮਝਾ ਦਿੰਦਾ।
ਜਿਵੇਂ ਕਿ ਹੁਣ ਤੈਨੂੰ ਇੱਕ ਸਾਡੇ ਕਿਸਾਨਾਂ ਦੀ, ਸਾਡੇ ਹੁਣ ਜਿਹੜੀ ਕਿਸਾਨਾਂ ਦੀ ਸਮੱਸਿਆ ਮੇਨ ਇਹ ਹੈ ਕਿ ਹੁਣ ਹਰ ਇੱਕ ਕਿਸਾਨ ਵੱਡਾ ਟਰੈਕਟਰ ਨਹੀਂ ਖਰੀਦ ਸਕਦਾ, ਜਿਹੜੀ ਮੇਨ ਗੱਲ ਹੈ ਹਨਾ।
ਹਾਂਜੀ ਹਾਂਜੀ ਸਹੀ ਗੱਲ ਹੈ, ਬਹੁਤ ਵਧੀਆ।
ਦੇਖੋ ਨੌਂ ਲੱਖ ਦਾ ਜਾਂ ਦਸ ਲੱਖ ਦਾ ਟਰੈਕਟਰ ਆਉਂਦਾ, ਨੌਂ ਲੱਖ ਤੋਂ ਸਟਾਰਟ ਹੁੰਦਾ ਟਰੈਕਟਰ, ਜਿਹੜਾ ਵਧੀਆ ਟਰੈਕਟਰ ਹੈ ਹਨਾ। ਹੁਣ ਹਰ ਕਈ ਸਾਡੇ ਕਿਸਾਨਾਂ ਕੋਲੇ ਪੁਰਾਣੇ ਟਰੈਕਟਰ ਨੇ, ਸੱਤ ਸੌ ਪੈਂਤੀ ਦੀ ਗੱਲ ਕਰ ਲਓ, ਪੁਰਾਣੇ ਅੱਠ ਸੌ ਪਚਵੰਜਾ ਦੀ ਗੱਲ ਕਰ ਲਓ, ਫੋੜਾਂ ਦੀ ਗੱਲ ਕਰ ਲਓ। ਹੁਣ ਜਿਹੜਾ ਇਹ ਤੁਹਾਡੀ ਕੰਪਨੀ, ਜਿਵੇਂ ਕਿ ਸਾਡੇ ਕੋਲੇ ਪੁਰਾਣੇ ਟਰੈਕਟਰ ਨੇ ਸਾਰਿਆਂ ਕੋਲੇ ਪਿੰਡਾਂ ਦੇ ਵਿੱਚ, ਵੀ ਇਹ ਜੇ ਕਿਸਾਨ ਦਾ ਨੌਂ ਦਸ ਲੱਖ ਲਾਉਣ ਦੀ ਬਜਾਏ ਜੇ ਘੱਟ ਸਰੇ, ਇਹਦੇ ਲਈ ਤੁਸੀਂ ਕੀ ਕਰ ਸਕਦੇ ਹੋ?
ਉਹਦੇ ਵਿੱਚ ਸਾਡੇ ਕੋਲ ਨਾ ਇੱਕ ਗੇਅਰ ਵੱਖਰੇ ਤੌਰ ਤੇ ਅਸੀਂ ਤਿਆਰ ਕੀਤਾ, ਜਿਹੜਾ ਗੇਅਰ ਰੇਸ਼ੋ ਤਿੰਨ ਤੇ ਪੰਜ ਦੇ ਵਿੱਚ ਚੱਲਦਾ, ਪਲੈਨਟਰੀ ਮਾਡਲ।
ਹਾਂ,
ਪਲੈਨਟਰੀ ਗੇਅਰ ਮਾਡਲ ਕੀ ਹੈ ਵੀ ਉਹਦੇ ਵਿੱਚ ਤੁਹਾਨੂੰ ਅਸੀਂ ਰੋਟਾਵੇਟਰ ਜਿਹੜਾ ਦਿੰਦੇ ਆ, ਸੁਪਰ ਸੀਡਰ ਦਿੰਦੇ ਆ। ਜੇ ਸੁਪਰ ਸੀਡਰ ਕਿਸਾਨ ਖਰੀਦਦਾ ਤਾਂ ਅੱਠ ਫੁੱਟ ਦਾ ਸੁਪਰ ਸੀਡਰ ਤੁਸੀਂ ਪੰਜਾਹ ਐਚ ਪੀ ਟਰੈਕਟਰ ਤੇ ਆਰਾਮ ਨਾਲ ਚਲਾ ਸਕਦੇ ਹੋ।
ਅੱਛਾ
ਜੇ ਰੋਟਾਵੇਟਰ ਦੀ ਗੱਲ ਕਰਾਂ ਤਾਂ ਪਚਵੰਜਾ ਐਚ ਪੀ ਤੇ ਦਸ ਫੁੱਟ ਦਾ ਰੋਟਾਵੇਟਰ ਵੀ ਚਲਾ ਸਕਦੇ ਹੋ।
ਅੱਛਾ,
ਉਹ ਮਾਡਲ ਸਾਡੇ ਕੋਲ ਤਿਆਰ ਨੇ ਜੀ।
ਉਹ ਇਹ ਮਾਡਲ ਤਿਆਰ ਕਿਸ ਤਰ੍ਹਾਂ, ਕੀ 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 ਟੈਕਨੀਕ?
ਉਹਦੇ ਵਿੱਚ weight weight approximately ਉਹਦਾ ਸਾਢੇ ਛੇ ਕੁਆਂਟਲ ਹੁੰਦਾ ਜੀ ਉਹਦਾ ਰੋਟਾਵੇਟਰ ਦਾ ਰੋਟਾਵੇਟਰ ਦਾ ਤੇ ਜਿਹੜਾ ਉਹਦੇ ਵਿੱਚ ਟੈਕਨੀਕਲੀ ਕੀ ਹੈ, ਜਦੋਂ ਪੀਟੀਓ ਤੋਂ ਗੇਅਰ ਸੁਪਰ ਸੀਡਰ ਦਾ weight ਹੋਊਗਾ ਸਾਢੇ ਬਾਰਾਂ ਕੁਆਂਟਲ।
ਸੁਪਰ ਸੀਡਰ ਦਾ weight ਕਿੰਨਾ ਹੋਊ?
ਉਹ ਟਰੈਕਟਰ ਦੇ ਚੱਕਣ ਵਾਲੀ
weight ਦੇ ਅਕੋਰਡਿੰਗ ਚਲਾਉਣ ਦੀ ਗੱਲ ਹੈ ਜੀ, ਉਹਦੇ ਵਿੱਚ
ਨਹੀਂ ਚਲਾਉ ਤੇ ਚੱਕੂਗਾ ਤਾਂ ਹੀ ਚਲਾਊਗਾ ਨਾ।
ਲਿਫਟ ਦੀ ਕਪੈਸਿਟੀ ਦਾ ਫਰਕ ਪੈ ਜਾਂਦਾ ਉਹਦੇ ਵਿੱਚ, ਮੰਨਦੇ ਤੁਹਾਡੀ ਗੱਲ।
ਮੰਨ ਲਓ ਉਹਦੇ ਝੂਲੇ ਜਾਂ ਟਾਇਰ ਵਗੈਰਾ ਲਾਏ ਜਾਣ ਜਾਂ ਆਮ ਟਰੈਕਟਰ
ਉਹਦੇ ਵਿੱਚ ਟਾਇਰ ਲਾਏ ਜਾਣ, ਤੁਹਾਡੀ ਵਧੀਆ ਗੱਲ ਹੈ ਵੀ ਟਾਇਰ ਵੀ ਲਾਏ ਜਾਣ, ਉਹਦੇ ਤੇ ਵੀ ਕੰਪਨੀ ਵਰਕ ਕਰੂਗੀ।
ਲਾਏ ਜਾਣ ਵੀ ਲਿਫਟ ਹੀ ਨਹੀਂ ਚੱਕ ਰਹੀ।
ਅਸੀਂ ਜਿਹੜਾ ਦਸ ਫੁੱਟ ਦਾ ਪਲੈਨਟਰੀ ਮਾਡਲ ਦਿੱਤਾ, ਉਹਦੇ ਵਿੱਚ ਅਸੀਂ ਇਹ ਸਹੂਲਤ ਦਿੱਤੀ ਹੈ। ਉਹਦੇ ਵਿੱਚ ਅਸੀਂ ਟਰੋਲੀ ਬਣਾਈ ਹੈ ਤਾਂ ਕਿ ਉਹ ਕਿਸਾਨ ਆਪਣੇ ਜਦੋਂ ਆਪਣੇ ਘਰਾਂ ਤੋਂ ਕੱਢਣ, ਰਸਤੇ 'ਚ ਕੱਢਣ, ਗਲੀਆਂ ਛੋਟੀਆਂ ਹੁੰਦੀਆਂ ਨੇ, ਤਾਂ ਬਾਰਾਂ ਫੁੱਟ ਦਾ ਰੋਟਾਵੇਟਰ ਉੱਥੇ ਲੈ ਕੇ ਜਾਣਾ ਔਖਾ ਹੈ। ਉਹਨੂੰ ਟਾਇਰ ਲੱਗੇ ਹੋਏ ਆ, ਟਾਇਰਾਂ ਦੇ ਅਕੋਰਡਿੰਗ ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ, ਤੁਹਾਡੀ ਸਲਾਹ ਮੰਨੀ ਵੀ ਜਾਊਗੀ ਕਿ ਅਸੀਂ ਰੋਟਾਵੇਟਰ ਨੂੰ ਟਾਇਰ ਲਾਉਣ ਦੀ ਕੋਸ਼ਿਸ਼ ਕਰੀਏ ਤਾਂ ਕਿ ਉਹ ਗਲੀਆਂ ਵਗੈਰਾ 'ਚ ਆਰਾਮ ਨਾਲ ਜਾ ਸਕੇ, ਬਾਹਰ 'ਚ ਵੀ ਕੰਮ ਕਰ ਸਕੇ।
ਬਾਹਰ 'ਚ ਵੀ ਕੰਮ ਕਰ ਵੀ ਜਿੱਥੇ ਆਪਾਂ ਨੂੰ ਠੀਕ ਕਰ
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਇਹਦਾ ਮੈਂ ਅੱਜ ਸਪੈਸ਼ਲ ਟਾਈਮ ਕੰਮ ਛੁਡਾ ਕੇ ਲੈ ਗਿਆ, ਸੌ ਏਕੜ ਦੀ ਖੇਤੀ ਕਰਦੇ ਨੇ ਕਿਸਾਨ।
ਧੰਨਵਾਦ
ਮੈਂ ਤੁਹਾਨੂੰ ਗੱਲ ਆ, ਇਹਨਾਂ ਤਕਨੀਕਾਂ ਦੇ ਵਿੱਚ ਕੀ ਫਰਕ ਹੈ ਨਾ, ਤੁਸੀਂ ਖੇਤ ਆਓਗੇ ਉਦੋਂ ਬੜਾ ਕੁਝ ਪਤਾ ਲੱਗਦਾ।
ਜੀ,
ਇੱਕ ਟਿੱਬਿਆਂ ਦੇ ਉੱਪਰ ਖੇਤੀ ਕਰਨੀ ਤੇ ਪੱਧਰੀ ਜ਼ਮੀਨ ਦੇ ਵਿੱਚ ਖੇਤੀ ਕਰਨਾ ਬਹੁਤ ਫਰਕ ਹੈ।
ਬਹੁਤ ਫਰਕ।
ਇਹ ਸਾਰੇ ਟਿੱਬੇ ਢਾਲੇ ਨੇ ਇਹਨਾਂ ਨੇ, ਸਾਰੇ ਟਿੱਬੇ ਢਾਲ ਕੇ ਸੌ ਏਕੜ ਦੀ ਖੇਤੀ ਘੱਟੋ ਘੱਟ ਇੱਕ ਜਾਂ ਦੋ ਬੰਦਿਆਂ ਨਾਲ ਹੀ ਕਰੀ ਜਾਂਦੇ ਨੇਗੇ। ਰੇਸਲੀ ਜ਼ਮੀਨ ਤੇ, ਸਾਡੀ ਪਿੰਡ ਦੀ ਰੇਸਲੀ ਜ਼ਮੀਨ ਹੈ, ਟਿੱਬੇ ਨੇਗੇ ਉੱਥੇ। ਇਹ ਇਹਨਾਂ ਕੋਲੇ ਜੋ ਇਹ ਨਵੀਆਂ ਤਕਨੀਕਾਂ ਲੈ ਕੇ ਆਉਂਦੇ ਨੇ, ਇਹਨਾਂ ਨੂੰ ਬਹੁਤ ਪਤਾ ਹੈ।
ਜਿੰਨਾ ਜਿੰਨਾ ਤਜਰਬਾ ਅੱਜ ਤੁਹਾਡੇ ਕੋਲ ਹੈ, ਅਸੀਂ ਚਾਹਾਂਗੇ ਤੁਸੀਂ ਸਾਡੀ ਫੈਕਟਰੀ ਵਿਜ਼ਿਟ ਕਰੋ, ਸਾਡੀ ਵੀ ਟੈਕਨੀਕ ਦੇਖੋ ਤੇ ਤੁਹਾਡਾ ਆਪਣਾ ਤਜਰਬਾ ਵੀ ਸਾਡੇ ਨਾਲ ਸ਼ੇਅਰ ਕਰੋ।
ਇਹ ਕਿਸਾਨ ਦੀ ਜਿਹੜੀ ਬੋਰ ਲਾਉਣ ਵਾਲੀ ਆਪਣੀ ਮਸ਼ੀਨ ਹੁੰਦੀ, ਇਹਨੇ ਆਪ ਤਿਆਰ ਕਰੀ ਹੋਈ ਹੈ ਖੁਦ ਉਹ ਵੀ ਸਾਰੀ ਬੋਰ।
ਠੀਕ ਹੈ ਜੀ,
ਜਿਵੇਂ ਕਿ ਹੁਣ ਤੁਸੀਂ ਦੇਖੋ ਕਿ ਕਿਸਾਨ ਜਦੋਂ ਆਪਾਂ ਖੇਤ ਦੇ ਵਿੱਚ ਬੋਰ ਕਰਦੇ, ਆਪਾਂ ਮਿਸਤਰੀ ਬੁਲਾਉਂਦੇ ਆ, ਇਹ ਮਿਸਤਰੀ ਨਹੀਂ ਬੁਲਾਉਂਦੇ।
ਜੀ,
ਇਹਨਾਂ ਕੋਲੇ ਮਸ਼ੀਨ ਵੀ ਆਪਣੀ ਤਿਆਰ ਕਰੀ ਹੈ ਤੇ ਬੋਰ ਵੀ ਆਪ ਹੀ ਲਾ ਲੈਂਦੇ ਨੇ।
ਸਹੀ ਹੈ।
ਇਹ ਸਾਡੇ ਇੱਕ ਇਹ ਕਿਸਾਨ ਦੇ ਇਹ ਇਹਨਾਂ 'ਚ ਫਰਕ ਹੈ।
ਕੋਈ ਗੱਲ ਨਹੀਂ ਜੀ, ਅਸੀਂ ਇਨਵਾਈਟ ਕਰਦੇ ਹਾਂ ਕੰਪਨੀ ਹੋ, ਤੁਸੀਂ ਵੀ ਆਏ ਹੋ, ਤੁਸੀਂ ਦੇਖਿਆ ਟੈਕਨੀਕਲੀ ਚੀਜ਼ਾਂ ਨੂੰ, ਇਹਨਾਂ ਨਾਲ ਲੈ ਕੇ ਆਇਓ।
ਹਾਂਜੀ ਬਿਲਕੁਲ, ਇਹਨਾਂ ਨੂੰ ਨਾਲ ਲੈ ਕੇ ਆਉਣਾ, ਮੈਂ ਤਾਂ ਲੈ ਕੇ ਆਇਆ, ਮੈਂ ਤਾਂ ਉਦੋਂ ਵੀ ਇਹਨਾਂ ਨੂੰ ਮਿਸ ਕਰਿਆ ਸੀਗਾ।
ਮਿਸ ਕਰਕੇ ਕੋਈ ਗੱਲ ਨਹੀਂ ਜੀ, ਦੁਬਾਰਾ ਇਨਵੀਟੇਸ਼ਨ ਦਿੰਦੇ ਹਾਂ ਅਸੀਂ, ਤੁਸੀਂ ਇੱਕ ਵਾਰੀ ਕੰਪਨੀ ਆਓ, ਤੁਹਾਡਾ ਤਜਰਬਾ ਸਾਡੇ ਨਾਲ ਸਾਂਝਾ ਹੋਊਗਾ, ਅਸੀਂ ਵੀ ਅੱਗੇ ਵਧਣ ਦਾ
ਹਾਂ,
ਅਸਲ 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 ਤੁਹਾਡੇ ਨਾ ਹਾਈਡ੍ਰੋਲਿਕ ਲੱਗਣਾ ਚਾਹੀਦਾ, ਫੇਰ ਲੱਗੂਗਾ ਟਰੈਕਟਰ।
ਤੁਹਾਨੂੰ ਮੌਕਾ ਮਿਲੇਗਾ।
ਛੋਟੇ ਟਰੈਕਟਰ ਹੈ, ਜੇ ਭਾਰ ਤੁਸੀਂ ਇਕੱਲੇ ਟਾਇਰ ਲਾ ਦੋਗੇ ਤਾਂ ਉਹਦਾ ਭਾਰ ਤਾਂ ਕਿਤੇ ਵਾਹਣ 'ਚ ਨਹੀਂ ਜਾਣਾ, ਵਾਹਣ 'ਚ ਟਰੈਕਟਰ ਹੀ ਖੁੱਭ ਜੂ।
ਜੀ
ਹਾਈਡ੍ਰੋਲਿਕ ਲੱਗਿਆ ਹੋਵੇ ਤੁਹਾਡਾ, ਹਾਈਡ੍ਰੋਲਿਕ ਨਾਲ ਲੱਗਿਆ ਹੋਵੇ, ਹਾਈਡ੍ਰੋਲਿਕ ਨਾਲ ਟਾਇਰ ਨਾਲ ਸਿਸਟਮ ਹੋਵੇ, ਹਾਈਡ੍ਰੋਲਿਕ ਲੱਗਿਆ ਹੋਵੇ, ਹਾਈਡ੍ਰੋਲਿਕ ਨਾਲ ਤੁਹਾਡਾ ਐਡਜਸਟਮੈਂਟ ਹੋ ਜੇ ਜਿੰਨਾ ਕੁ ਲਾਉਣਾ ਹੈ।
ਇਹਦੇ ਵੀ ਬੋਲੋ ਆਵਾਜ਼।
ਜਿਵੇਂ ਛੋਟੇ ਟਰੈਕਟਰ ਆ, ਯਾਨੀ ਕਿ ਡੰਗ ਹੀ ਲਾ ਸਕਦਾ ਹੈ। ਜੇ ਤੁਸੀਂ ਆਖੋ ਵੀ ਪ੍ਰੋਪਰ ਵਾਹ, ਪ੍ਰੋਪਰ ਤਾਂ ਨਹੀਂ ਉਹ ਤਾਂ ਬਹਿਣਾ, ਪਰ ਹਾਈਡ੍ਰੋਲਿਕ ਲਾਇਆ ਹੋਵੇ ਤਾਂ ਉਹਨੂੰ ਸੁੱਖ ਹੈ, ਜ਼ਿਮੀਦਾਰ ਦਾ ਟਰੈਕਟਰ ਖੜਦਾ ਨਹੀਂ, ਖੜਦਾ ਨਹੀਂ।
ਜੀ ਜੀ ਕੋਈ ਗੱਲ ਨਹੀਂ ਜੀ, ਮੈਂ ਮੈਂ ਹੀ ਗੱਲ ਕਹਿੰਦਾ ਵੀ ਇੱਕ ਵਾਰੀ ਆਪਾਂ ਕੰਪਨੀ ਵਿਜ਼ਿਟ ਕਰਾਂਗੇ, ਤੁਸੀਂ ਚੀਜ਼ਾਂ ਨੂੰ ਦੇਖਿਓ,
ਇਹ ਇਹੀ ਕਿਸਾਨਾਂ ਦਾ ਆਪਾਂ ਸਲਾਹ ਲੈ ਰਹੇ ਹਾਂ ਵੀ
ਹਾਂ, ਤੇ ਜਿੰਨਾ ਚਿਰ ਹਾਈਡ੍ਰੋਲਿਕ ਲੱਗਿਆ ਨਾ, ਜਿੰਨਾ ਚਿਰ ਹਾਈਡ੍ਰੋਲਿਕ ਨਹੀਂ ਲੱਗਿਆ,
ਜਿਹੜੀਆਂ ਸਲਾਹਾਂ ਨੇ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰ ਸਕਦੇ ਹਾਂ।
ਕਿਸਾਨ ਤੋਂ ਵੱਡਾ ਇੰਜੀਨੀਅਰ ਕੋਈ ਨਹੀਂ ਹੈਗਾ।
ਆ ਮੈਂ ਤੁਹਾਨੂੰ ਦੱਸਿਆ ਨਾ, ਹਾਈਡ੍ਰੋਲਿਕ ਨਹੀਂ ਲੱਗਿਆ ਜਿੰਨਾ ਚਿਰ, ਹਾਈਡ੍ਰੋਲਿਕ ਤੋਂ ਬਿਨਾਂ ਉਹ ਕੰਮ ਹੀ ਨਹੀਂ ਕਰਦਾ।
ਹਾਂ
ਹਾਈਡ੍ਰੋਲਿਕ ਘੱਟੋ ਘੱਟ ਵੀ ਜੇ ਕੱਦੂ ਕਰਦਾ ਜ਼ਿਮੀਦਾਰ, ਉਹਨੇ ਇੱਕ ਛੇ ਸੱਤ ਇੰਚ ਥੱਲੇ ਚਲੇ ਜਾਣਾ, ਛੇ ਸੱਤ ਇੰਚ ਚਲੇ ਜਾਣਾ ਥੱਲੇ।
ਬਿਲਕੁਲ
ਥੱਲੇ ਧਰਤੀ ਕਰੜੀ ਹੈ ਜ਼ਰੂਰ, ਪਰ ਜੇ ਉਹਦੇ ਟਾਇਰ ਹਾਈਡ੍ਰੋਲਿਕ ਲੱਗਿਆ, ਜਿਵੇਂ ਬਾਈ ਜੀ ਨੇ ਕਿਹਾ ਤੇ ਹਾਈਡ੍ਰੋਲਿਕ ਟਾਇਰ ਲੱਗੇ ਹੋਣ, ਟਾਇਰ ਨਹੀਂ ਲੱਗੇ ਹੋਣ ਇਕੱਲੇ ਹਾਈਡ੍ਰੋਲਿਕ ਟਾਇਰ ਲੱਗੇ ਹੋਣ, ਉਹ ਲਿਫਟ ਨਾਲ ਚੱਕੀ ਜਾਣਾ।
ਬਿਲਕੁਲ, ਹਾਂ
ਲਿਫਟ ਦਾ ਪ੍ਰੋਬਲਮ ਨਹੀਂ ਹੁੰਦਾ ਜੀ, ਨਹੀਂ ਤਾਂ ਤਾਂ ਆਉਣਗੇ ਫੇਰ ਹੀ ਕਰੋ।
ਹਾਂ
ਤੇ ਹੌਲੇ ਨੇ ਤਾਂ ਬਾਈ ਕੰਮ ਨਹੀਂ ਕਰਨਾ, ਹੌਲੇ ਹੌਲੇ ਨੇ ਤਾਂ ਮਿਕਸੀ ਨਹੀਂ ਕਰਨਾ,
ਪਰਾਲੀ ਪਰਾਲੀ ਨਹੀਂ ਵੱਢਣੀ ਜੀ, ਪਰਾਲੀ ਨਹੀਂ ਵੱਢਣੀ।
ਨਹੀਂ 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 ਨਹੀਂ
ਹੌਲੇ ਨੇ ਤਾਂ ਬਾਈ, ਹੌਲੇ ਨੇ ਤਾਂ ਬਾਈ ਪਰਾਲੀ, ਜਿੱਥੇ ਪਰਾਲੀ ਤੇ ਲੱਗ ਜਾਣਾ ਨਾ ਬਾਈ, ਹੌਲਾ ਤਾਂ ਬਾਈ ਫਿਰ ਗੱਲਾਂ ਕਰੂਗਾ ਕੱਲਾ, ਪਰਾਲੀ ਨਹੀਂ ਤੁਹਾਡੀਆਂ ਕਰੂਗਾ, ਪਰਾਲੀ
ਨਹੀਂ ਨਹੀਂ ਸ਼ੌਕਰ ਲੱਗਣਾ ਮਤਲਬ ਕਿ ਜਿਹੜਾ ਟਾਇਰ ਨੂੰ ਤਾਂ ਹਟਾ ਕਰਨ ਵਾਸਤੇ ਸ਼ੌਕਰ।
ਨਹੀਂ ਜੀ। ਉਹ ਹਾਈਡ੍ਰੋਲਿਕ ਵਾਲਾ ਜੇ ਪਾਵਰਫੁਲ ਹੋਵੇ ਟਰੈਕਟਰ ਆਪਣੇ ਕੋਲ, ਦੇਖੋ ਛੋਟੇ ਟਰੈਕਟਰ ਦਾ ਤਾਂ ਕੋਈ ਇਲਾਜ ਹੀ ਨਹੀਂ।
ਜਿਵੇਂ ਜਿਵੇਂ ਲੈਫਟ ਵਾਲੇ ਦਵਾਂ ਦੇ ਵਿਚਾਲੇ ਟਾਇਰ ਨਹੀਂ ਹੁੰਦੇ।
ਐਵੇਂ ਹੁਣ ਆਪਾਂ ਕਹਿ ਦਈਏ ਇੱਥੇ ਛੋਟਾ ਟਰੈਕਟਰ ਨਹੀਂ ਖਿੱਚ ਸਕਦਾ ਇਹਨੂੰ।
ਹਾਂ
ਇਹ ਹੁਣ ਐਵੇਂ ਕੰਪਨੀ ਵਾਲੇ ਕਹੀ ਜਾਣ, ਲੱਖ ਕਹਿ ਦੇਣ, ਛੋਟਾ ਟਰੈਕਟਰ ਨਹੀਂ ਖਿੱਚ ਸਕਦਾ ਇਹਨੂੰ, ਸੁਪਰ ਸੀਡਰ ਨੂੰ।
ਹਾਂ
ਛੋਟਾ ਟਰੈਕਟਰ ਤਾਂ ਮੈਨੂੰ ਲੱਗਦਾ ਘਰੇ ਨਹੀਂ ਜਾਂਦਾ।
ਬਿਲਕੁਲ,
ਇਹ ਸਾਡਾ ਅਮਰਜੀਤ ਐ ਕਹਿੰਦੇ ਫ੍ਰੀ ਲੈ ਜੇ ਅਜੇ ਵਾਲਾ, ਲਿਜਾ ਹੀ ਨਹੀਂ ਸਕਦਾ ਇੱਥੇ, ਮੈਂ ਖੇਤੀ ਦਾ ਦੂਰ ਹੈ।
ਹਾਂ ਨਹੀਂ, ਬਿਲਕੁਲ ਸਹੀ ਗੱਲ ਹੈ।
ਪਚਵੰਜਾ ਵੀ ਨਹੀਂ ਜਾਂਦਾ ਜੀ, ਪਚਵੰਜਾ ਵੀ ਨਹੀਂ ਜਾਂਦਾ।
ਹਾਂ, ਖੇਤੀ ਦਾ ਦੂਰ ਹੈ।
ਨਹੀਂ, ਬਿਲਕੁਲ ਸਹੀ ਗੱਲ।
ਬਣਾ ਲਓ, ਕਮਾ ਲੈਣ
ਹਾਂ ਨਹੀਂ, ਆਹੋ ਉਹ ਤਾਂ ਗੱਲ ਹੈ ਵੀ ਇਹ ਤਾਂ ਇਹਨਾਂ ਨੂੰ ਹੁਣ ਆਪਾਂ ਇੱਕ ਇੱਕ ਨਾ ਤੇ ਸਵਾਲ ਰੱਖਿਆ ਕੰਪਨੀ ਅੱਗੇ ਵੀ ਕੋਈ ਤੁਹਾਡੇ ਕੋਲ ਇਹੋ ਜਿਹਾ ਹੱਲ ਹੈਗਾ।
ਟਰੈਕਟਰ। ਨਹੀਂ ਬਾਈ ਜੀ, ਹਾਂ ਬਾਈ ਜੀ, ਨਹੀਂ ਛੋਟੇ ਇਹਨਾਂ ਦੇ ਕੰਮ ਕੰਮ ਹੁੰਦੇ ਆ, ਐਡੇ ਹੌਲਾ ਪਾਵਰਫੁਲ ਟਰੈਕਟਰ ਹੀ ਖਿੱਚਣਗੇ।
ਹਾਂ ਨਹੀਂ, ਟੈਕਨੀਕ ਤਾਂ ਦੇਖੋ ਕੁਝ ਵੀ ਬਣ ਸਕਦੀ ਹੈ।
ਕਿਉਂਕਿ ਇਹਨਾਂ ਦਾ ਵਜ਼ਨ ਬਹੁਤ ਜ਼ਿਆਦਾ।
ਹੁਣ ਤੂੰ ਆਪ ਹੀ ਹਿਸਾਬ ਲਾ ਲਾ, ਹੁਣ ਹੁਣ ਜਿਹੜਾ ਉਹ ਆਪਣਾ ਟਰੈਕਟਰ ਹੈ ਉਹਦੀ ਕਿੰਨੀ
ਬੇਸਿਕਲੀ ਬੇਸਿਕਲੀ ਇਹਨਾਂ ਦੇ ਸੰਦ ਬਹੁਤ ਵਧੀਆ ਹੈ। ਦੇਖੋ ਇਹਨਾਂ ਦੇ ਨਟ ਬੋਲਟ ਆ ਜਿਹੜੇ,
ਹਾਂਜੀ
ਬ੍ਰਾਂਡ ਆ ਕਰ ਯਾਰ,
ਹਾਂਜੀ
ਇਹ ਨਟ ਬੋਲਟ ਆ ਬਹੁਤ ਵਧੀਆ ਇਹਨਾਂ ਦੇ, ਸਾਰਾ ਕੁਝ ਇਹਨਾਂ ਦਾ ਵਧੀਆ। ਦੇਖੋ ਗੱਲ ਇਹਦਾ ਜ਼ਿਮੀਦਾਰ ਦੇ ਪਸੰਦ ਦੀ ਗੱਲ ਹੈ।
ਇਹ ਬ੍ਰਾਂਡ ਵਧੀਆ ਬ੍ਰਾਂਡ ਹੈ।
ਜਿਹੜਾ ਜਿਹੜਾ ਇਹਨਾਂ ਦਾ ਸਿਸਟਮ ਹੈ, ਇਹਦਾ ਜਿਹੜਾ ਸੁਪਰ ਸੀਡਰ ਦਾ, ਉਹ ਸਾਨੂੰ ਸਭ ਨੂੰ ਵਧੀਆ ਲੱਗਿਆ।
ਹਾਂ ਹੂੰ
ਦੇਖੋ ਜ਼ਿਮੀਦਾਰ ਨੂੰ ਇਹ ਜ਼ਰੂਰ ਹੈ ਵੀ ਮਹਿੰਗਾ ਜ਼ਰੂਰ ਹੈ, ਜੇ ਸਬਸਿਡੀ ਗਵਰਨਮੈਂਟ ਦਿੰਦੀ ਹੈ ਤਾਂ ਤਕਰੀਬਨ ਹੀ ਲੈ ਲੈਂਦੇ ਆ।
ਹੂੰ
ਜੇ ਸਬਸਿਡੀ ਨਹੀਂ ਦੇਣੀ, ਜਿਵੇਂ ਸਰਕਾਰ ਨਹੀਂ ਦਿੰਦੀ, ਤਾਂ ਲੈਣਾ ਨਹੀਂ ਕਿਸੇ ਨੇ।
ਹੂੰ
ਇੰਨਾ ਮਹਿੰਗਾ ਕਾਸਟ ਨਹੀਂ ਕਰਦਾ ਜ਼ਿਮੀਦਾਰ। ਛੋਟਾ ਕਿਸਾਨ ਆ ਸਾਡਾ, ਢਾਈ ਲੱਖ ਰੁਪਏ ਦਾ, ਢਾਈ ਦੋ ਸੱਤਰ ਦਾ ਕਿੱਥੋਂ ਜ਼ਿਮੀਦਾਰ ਨਹੀਂ ਲੈ ਸਕਦਾ।
ਹੂੰ
ਇਹਦੇ ਜੇ ਗਵਰਨਮੈਂਟ ਸਬਸਿਡੀ ਦੇਊਗੀ, ਜਿੱਥੇ ਪੰਜਾਹ ਦਿੰਦੀ ਹੈ, ਉਹ ਫਿਰ ਸੱਠ ਸੱਤਰ ਰੁਪਏ ਕਰਦੇ ਕਿਸਾਨ ਨੂੰ ਜ਼ਿਆਦਾ।
ਜੈ ਸਾਹਿਬ ਵੀ ਭਾਵੇਂ ਆਪ ਖੇਤੀ ਕਰਦਾ ਪੁੱਤਰ ਤੌਰ ਤੇ ਆਪ ਕੋਲੇ ਖੜ ਕੇ ਤਜਰਬੇ ਨਾਲ ਬਿਲਕੁਲ ਤਜਰਬਾ
ਬਿਲਕੁਲ, ਹਾਂ ਹਾਂ ਬਿਲਕੁਲ। ਨਹੀਂ, ਇਹ ਹੁਣ ਜਿਹਦੇ ਕੋਲ ਤਜਰਬਾ ਹੋਊਗਾ ਇਹ ਖੇਤੀ ਕਰੀ ਹੋਣੀ।
ਮੈਂ ਆਪ ਐ ਨਹੀਂ ਵੀ ਕੋਲ ਖੜ ਕੇ ਕੋਲੇ ਬਾਣ ਚ ਵੜ ਕੇ ਕੱਲੀ ਕੱਲੀ
ਹਾਂ ਹਾਂ,
ਸਾਨੂੰ ਉਸ ਗੱਲ ਦਾ, ਮੇਰਾ ਕਹਿਣ ਦਾ ਮਤਲਬ ਇਹ, ਜ਼ਿਮੀਂਦਾਰ, ਛੋਟਾ ਜ਼ਿਮੀਂਦਾਰ, ਐਕਚੁਅਲੀ ਕੀ ਗੱਲ ਹੈ ਨਾ, ਐਕਚੁਅਲੀ ਗੱਲ ਕੀ ਹੈ, ਜਿਹੜਾ ਤੁਸੀਂ ਮੋਟੀਵੇਟ ਕਰਦੇ ਆ ਲੋਕਾਂ ਨੂੰ, ਸੁਸਾਇਟੀਆਂ ਨੂੰ ਜਾ ਕੇ ਕਰੋ ਨਾ, ਸੁਸਾਇਟੀਆਂ ਦੇ ਵਿੱਚ ਦਿਓ ਤੁਸੀਂ ਸੁਸਾਇਟੀਆਂ ਨੂੰ।
ਹੂੰ,
ਜ਼ਿਮੀਂਦਾਰ ਸੁਸਾਇਟੀ ਦੇ ਪ੍ਰਧਾਨ ਹੈ ਜਿਹੜੇ, ਉਹ ਜ਼ਿਮੀਂਦਾਰ ਨੂੰ ਸਸਤਾ ਦੇ ਸਕਦੇ ਆ ਸਰ, ਕਿਉਂਕਿ ਕੋਆਪਰੇਟਿਵ ਸੁਸਾਇਟੀ ਹੈ, ਉਹਨਾਂ ਕੋਲੇ ਹਿੱਸੇਦਾਰੀ ਹੈ, ਸਾਰਾ ਕੁਝ ਹੈ, ਉਹਨਾਂ ਥੋੜੇ ਪੈਸਿਆਂ ਤੇ ਕੰਮ ਕਰ ਸਕਦੇ।
ਬਿਲਕੁਲ। ਹੂੰ
ਇਹਨਾਂ ਜਿਹੜਾ ਤੁਸੀਂ ਇਹ ਇਹਨਾਂ ਦੀ ਜ਼ੋਨ ਦਾ ਵੱਧ ਤੋਂ ਵੱਧ ਸਬਸਿਡੀ ਦਿੱਤੀ ਜਾਵੇ।
ਹੂੰ
ਵੈਸੇ ਠੀਕ ਹੈ ਨਾ, ਬ੍ਰਾਂਡ ਵਧੀਆ।
ਹਾਂ, ਇਹਨਾਂ ਦਾ ਇਹਨਾਂ ਮੋੜ ਉੱਥੇ ਜਿਹੜਾ ਜਿਹੜਾ ਉੱਥੇ ਮੋੜ ਉੱਥੇ ਆਪਾਂ ਗਏ, ਉੱਥੇ ਮੈਂ ਜਾ ਕੇ ਪਤਾ ਕੀ ਪਤਾ ਲੱਗਿਆ ਉਦੋਂ ਜਦੋਂ ਤੁਸੀਂ ਤਾਂ ਉਦੋਂ ਮੈਂ ਚੰਡੀਗੜ੍ਹ ਸੀਗੇ, ਮੈਂ ਉਦੋਂ ਪਟਿਆਲੇ ਸੀਗਾ, ਮੈਂ ਉਹਨਾਂ ਨੂੰ ਸਪੈਸ਼ਲ ਲੋਨ ਦਿੱਤਾ।
ਬ੍ਰਾਂਡ ਬਹੁਤ ਚੰਗਾ ਹੈ, ਬ੍ਰਾਂਡ ਤਾਂ ਸਾਰੇ ਚੰਗੇ, ਕੰਮ ਬਹੁਤ ਵਧੀਆ ਇਹਨਾਂ ਦਾ।
ਪੂਰਾ ਅੰਦਰੋਂ ਜਾ ਕੇ ਪਲਾਂਟ ਦੇ ਵਿੱਚ ਪਤਾ ਕੀ ਆ, ਚਲੋ ਸਾਰੇ ਹੀ ਸਾਰਿਆਂ ਦਾ ਕੰਮ ਬਹੁਤ ਵਧੀਆ, ਸਾਰੇ ਆਪਾਂ ਰਿਸਪੈਕਟ ਕਰਦੇ, ਪਰ ਇਹਨਾਂ ਦਾ ਪਲਾਂਟ ਦੇ ਵਿੱਚ ਵੱਖਰੀ ਪਛਾਣ ਮੈਂ ਬਹੁਤ ਦੇਖੀ। ਜਿਹੜਾ ਇਹਨਾਂ ਦਾ ਪੁਰਾਣਾ ਤਜਰਬਾ ਹੈ, ਜਿਵੇਂ ਉਹਨਾਂ ਦਾ ਰਿੰਗ ਬਣਦਾ, ਤੂੰ ਰਿੰਗ ਦੇ ਵਿੱਚ ਉੱਥੇ ਜਾ ਕੇ ਦੇਖੀ ਵੀ ਕਿੰਨਾ ਟੈਕਨੀਕਲ ਤਰੀਕੇ ਦੇ ਨਾਲ ਰਿੰਗ ਬਣ ਰਿਹਾ। ਉਹ ਤੋਂ ਬੈਸਟ ਆ ਉਹ ਉਹ ਆਪਣੇ ਜਿਹੜੇ ਪੂਰੇ ਭਾਰਤ ਦੇ ਵਿੱਚ ਥੋੜੇ ਤਿੰਨ ਚਾਰ ਪਲਾਂਟ ਨੇ ਹੈਗੇ, ਪੂਰਾ ਰਿੰਗ ਨਾ ਪੂਰੇ ਵਰਲਡ ਦੇ ਵਿੱਚ ਜਾਂਦਾ। ਜਿਹੜੇ ਮਹਿੰਗੇ ਮਹਿੰਗੇ ਬ੍ਰਾਂਡ ਗੱਡੀਆਂ ਦੇ ਵਿੱਚ ਨਾ ਰਿੰਗ ਇਹਨਾਂ ਦਾ ਪੈ ਰਿਹਾ। ਹਾਂ, ਇਹਨਾਂ ਦਾ ਸਾਰਾ ਨਾ।
ਰਿੰਗ ਇਹਨਾਂ ਦਾ ਬਹੁਤ ਚੰਗਾ ਹੈ। ਰਿੰਗ ਦੇ ਰਿੰਗ ਬੰਦ ਕਰ ਦੇਣ, ਸਪਲਾਈ ਬੰਦ ਕਰ ਦੇਣ। ਆ ਛੋਟੇ ਮਾਰੂਤੀ ਜਾਂ ਹੋਰ ਗੱਡੀਆਂ, ਇਹਨਾਂ ਨੂੰ ਪ੍ਰੋਬਲਮ ਆ ਜਾਂ ਪਿਸਟਨ ਵੀ ਬਣਦਾ ਇਹਨਾਂ ਦਾ, ਰਿੰਗ ਵੀ ਬਣਦਾ ਇਹਨਾਂ ਦਾ।
ਹਾਂ, ਹੁਣ ਜੇ ਇੱਕ ਚੀਜ਼ ਹੁੰਦੀ ਆ, ਹੁਣ ਦੇਖ ਜਿਹੜੇ ਬੰਦੇ ਕੋਲੇ ਕੋਈ ਤਜਰਬਾ ਉਹਨਾਂ ਦਾ ਫਰਕ ਦਾ ਨਾ ਟੈਕਨੀਕ ਦਾ ਹੈਗਾ ਇਹਨਾਂ ਕੋਲੇ, ਹੁਣ ਜਿਵੇਂ ਮਸ਼ੀਨਾਂ ਨੇ ਜਾਂ ਉੱਥੇ ਜਿਹੜਾ ਉਹਨਾਂ ਦਾ ਜਿੱਥੇ ਸੁਪਰ ਸੀਡਰ ਬਣਦਾ, ਉੱਥੇ ਜਾ ਕੇ ਨਾ ਮੇਰੀ ਕਾਫੀ ਸਾਰੀਆਂ ਗੱਲਾਂ ਮੈਂ ਤੋਂ ਦੱਸਣ ਤੋਂ ਮਿਸ ਹੋ ਗਈਆਂ, ਮੈਂ ਪੂਰੇ ਵੀਡੀਓ ਦੇ ਵਿੱਚ ਕੈਚ ਕਰਕੇ ਲੈ ਕੇ ਆਇਆ। ਉੱਥੇ ਬੜੇ ਤਰੀਕੇ ਦੇ ਨਾਲ ਬਣ ਰਿਹਾ, ਦੇਸੀ ਜੁਗਾੜ ਨਹੀਂ ਨਾ ਲੱਗ ਰਿਹਾ ਹੁਣ, ਆਹ ਸਾਰਾ ਤੇਰੇ ਸਾਹਮਣੇ ਪਿਆ ਹੀ ਆ।
ਤਕਨੀਕ ਇਹਨਾਂ ਦੀ ਬਹੁਤ ਠੀਕ ਹੈ, ਕੋਈ ਨਹੀਂ ਹੈਗਾ, ਸਿੱਧੇ ਨਹੀਂ ਕੁੱਟ ਕੇ ਲਿਆ ਇਹ ਤਰੀਕੇ ਨਾਲ ਕਰੇ।
ਹਾਂ ਹਾਂ,
ਵੱਡੀ ਗੱਲ ਇਹ ਆ ਬਾਈ ਸਿੱਧੂ ਬਾਈ, ਸਾਡਾ ਜਿਹੜਾ ਇਹ ਮੁੰਡਾ ਅਮਰਜੀਤ ਹੈ, ਜਿਹੜਾ ਡੀਲਰ ਹੈ ਇਹ, ਇਹਨੂੰ ਇਹਦੀ ਵੀ ਵਾਕਫੀਅਤ ਬਹੁਤ ਹੈ।
ਹੂੰ,
ਇਹ ਦੋ ਚਾਰ ਪੰਜ ਪਰਸੈਂਟ ਵਾਲਾ ਤਾਂ ਨਹੀਂ ਸੇਲ ਦਾ ਮੁੰਡੇ ਸਾਡੇ ਕਰਨ ਵਾਲੇ ਤੇ ਇਹਦੇ ਕੰਮ ਕਰਨ ਨਾਲ ਵੀ ਬੜਾ ਫਰਕ ਪੈਂਦਾ।
ਲਿੰਕਾਂ ਦਾ ਸਾਰਾ ਹੀ।
ਇਹਦੇ ਬਹੁਤ ਜ਼ਿਆਦਾ ਲਿੰਕ ਆ, ਮੇਰਾ ਖਿਆਲ ਸਾਰੇ ਪੰਜਾਬ 'ਚ ਲਿੰਕ ਹੈ, ਤੇ ਸਾਰੇ ਪੰਜਾਬ 'ਚ ਅਮਰਜੀਤ ਦੇ ਨਾਂ ਤੋਂ ਜਾਣਦਾ।
ਹੂੰ
ਇਹਦੇ ਤੇ ਇੰਨਾ ਭਰੋਸਾ ਲੋਕਾਂ ਨੂੰ, ਇਮਾਨਦਾਰ ਬੰਦਾ ਜਿੰਨਾ ਕਹਿ ਦਈਏ, ਔਰ ਬਹੁਤ ਹੀ ਵਧੀਆ ਬੰਦਾ।
ਹੂੰ,
ਬਹੁਤ ਪੁਰਾਣਾ ਕਰਦਾ, ਵੀਹ ਸਾਲ ਤੋਂ ਕਰਦਾ ਹੈ।
ਹਾਂ ਹਾਂ,
ਪਹਿਲਾਂ ਸਾਰਾ ਟਰੈਕਟਰ ਦਾ ਕਰਦਾ ਸੀ, ਹੁਣ ਵੀ ਕਰਦਾ ਟਰੈਕਟਰ ਦਾ।
ਦਲੇਰੀ ਦਲੇਰੀ ਵਾਲਾ ਕਿਸਾਨ ਹੈ। ਐਕਸੀਡੈਂਟ ਹੋ ਗਿਆ ਜਿਹੜੇ ਹਿਸਾਬ ਨਾਲ, ਸਾਰੇ ਤੇ ਸਾਰੇ ਤੇ ਗੱਡੀ ਦੇ ਵਿੱਚ ਪਿਆ ਰਿਹਾ ਜੀ ਇਹ। ਬਸ ਇੱਕ ਨਾ ਪਾਠ ਕਰੀ ਗਿਆ ਸਾਰੀ ਤੇ ਬਾਈ ਜੀ ਐਕਸੀਡੈਂਟ ਹੋ ਗਿਆ ਗੱਡੀ ਦਾ। ਗੱਡੀ 'ਚ ਵੀ ਦੇਖੋ, ਤੁਸੀਂ ਕਹੋਗੇ ਬੰਦਾ ਨਹੀਂ ਬਚ ਸਕਦਾ ਇਸ ਤਰ੍ਹਾਂ ਕੋਈ, ਚਲੋ ਕਿਸੇ ਨੇ ਕੋਈ ਪੁੱਛ ਨਹੀਂ ਵੀ ਸਾਰਾ ਸਰੀਰ ਟੁੱਟ ਕੇ ਬਣਿਆ ਹੋਇਆ।
ਮੇਜਰ ਐਕਸੀਡੈਂਟ ਹੋ ਗਿਆ।
ਜਿਵੇਂ ਆਪਾਂ ਕਹੀਏ ਪਲੇਅਰ ਨਹੀਂ ਆਪਣਾ ਦੁਬਾਰਾ ਸਰੀਰ ਬਣਾ ਲੈਂਦਾ, ਉਹ ਮੈਨੂੰ ਨੇ ਸਰੀਰ ਦੁਬਾਰਾ ਸਾਰੇ ਦੇਖੋ ਗੱਡੀ 'ਚ ਪਿਆ ਰਿਹਾ।
ਵਾਲੀ ਹੈ ਆਹ ਪੂਰੀ ਸਹੀ ਹੈ।
ਜਦੋਂ ਜਿਹੜਾ ਡਾਕਟਰ ਆਇਆ ਸਾਡਾ ਪ੍ਰਦੀਪ ਆਪਣਾ ਬਣਾਇਆ, ਉਹ ਕਹਿੰਦਾ ਵੀ ਯਾਰ, ਕਹਿੰਦਾ ਖਤਮ ਨਾ ਕਰਾਂ, ਤੂੰ ਕਾਫੀ ਸਾਲ ਲਿਆ ਤੁਰਦਾ ਹੁਣ। ਅੱਜ ਫੇਰ ਉਹੀ ਆਪਦੀ ਖੇਤੀ ਨਹੀਂ ਕਰੀ ਜਾਂਦਾ। ਹਾਂਜੀ,
ਤੋੜ ਨਾਲ ਇਹਨਾਂ ਜੋੜ ਨਾਲ ਬੜਾ ਵੱਡਾ।
ਇੱਕ ਹੌਸਲਾ ਨੂੰ ਜਿਵੇਂ ਆਪਾਂ ਦੇਖ ਰਹੇ ਹੁੰਦੇ ਫਿਲਮਾਂ ਵੀਡੀਓ ਦੇਖਦੇ ਹੁੰਦੇ ਹਾਂ ਵੀ ਹੌਸਲਾ ਨਾ ਬੰਦਾ ਛੱਡੇ, ਜਿੱਦਾਂ ਆਪਾਂ ਸਮਝ ਲਿਆ ਆਪਣੇ ਮਰ ਗਏ।
ਜਦੋਂ ਬੰਦੇ ਨੇ ਹੌਸਲਾ ਕਰ ਲਿਆ।
ਹਾਂ, ਆਹੀ ਦਵਾਵਾਂਗੇ ਤੁਹਾਨੂੰ ਐਗਰੀ ਹੁੰਦਾ।
ਇਹੀ ਲਵਾਂਗੇ, ਇਹੀ ਦੇਖੇ ਫਿਰਦੇ ਆ।
ਬਸ ਠੀਕ ਹੈ, ਬਸ ਠੀਕ ਹੈ।
ਸਰਪੰਚ ਹੁੰਦਾ ਸੀ ਪੱਪੂ ਸਹਿਣੇ ਦਾ।
ਹਾਂਜੀ ਹਾਂਜੀ, ਪੱਪੂ, ਹਾਂਜੀ।
ਇਹਦਾ ਐਕਸੀਡੈਂਟ ਹੋ ਗਿਆ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ?
ਮੇਰਾ ਮੁੰਡਾ ਮੈਂ।